ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਗੱਲਬਾਤ ਕਰਾਂਗੇ ਸਾਡੀਆਂ ਐਕਟੀਵਿਟੀਜ਼ ਜਿਹੜੀਆਂ ਅਸੀਂ ਪੋਸ਼ਣ ਮਾਹ 'ਤੇ ਐਕਟੀਵਿਟੀਜ਼ ਕਰਨੀਆਂ ਹੈਗੀਆਂ, ਉਹਦੇ ਨਾਲ ਸੰਬੰਧਿਤ ਗੱਲਬਾਤ ਆ। ਮੈਂ ਇੱਕ ਵੀਡੀਓ ਬਣਾਈ ਸੀਗੀ ਜਿਹਦੇ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਸੀਗਾ ਕਿ ਆਪਾਂ ਨੂੰ ਜਿਹੜਾ ਲੌਗ ਮਿਲਿਆ ਹੈਗਾ, ਐਕਟੀਵਿਟੀ ਲੌਗ ਵਿਭਾਗ ਵੱਲੋਂ, ਉਹਦੇ ਨਾਲ ਸੰਬੰਧਿਤ ਆਪਾਂ ਐਕਟੀਵਿਟੀਜ਼ ਜਿਹੜੀਆਂ ਉਹ ਪਰਫੋਰਮ ਕਰਨੀਆਂ ਹੈਗੀਆਂ। ਸੋ ਐਕਟੀਵਿਟੀ ਜਿਹੜੀ ਹੈਗੀ ਆ, ਉਹਦੇ ਅਨੁਸਾਰ ਜਿਹੜਾ ਮੈਂ ਸਾਰਿਆਂ ਨੂੰ ਸ਼ੇਅਰ ਕੀਤੀ ਸੀਗੀ ਅਤੇ ਪਰ ਫਰੀਦਕੋਟ ਜ਼ਿਲ੍ਹੇ ਨੂੰ ਸਾਨੂੰ ਜਿਹੜਾ ਆ ਅਲੱਗ ਮੈਸੇਜ ਲੱਗਿਆ ਸੀ ਕਿ ਐਕਟੀਵਿਟੀਜ਼ ਜਿਹੜੀਆਂ ਹੈਗੀਆਂ ਦਫ਼ਤਰ ਦੇ ਅਨੁਸਾਰ ਜਿਹੜੀਆਂ ਆਪਾਂ ਕਰਨੀਆਂ। ਸੋ ਉਹਨਾਂ ਐਕਟੀਵਿਟੀਜ਼ ਬਾਰੇ ਮੈਂ ਕੁੜੀਆਂ ਨੂੰ ਜਾਣੂ ਕਰਾਉਂਗੀ ਜਿਹੜੇ ਆਪਾਂ ਫਰੀਦਕੋਟ ਜ਼ਿਲ੍ਹੇ ਦੇ ਵਰਕਰਾਂ ਨੇ ਜਿਹੜੀਆਂ ਕਰਨੀਆਂ ਹੈਗੀਆਂ। ਸੋ ਆਪਾਂ ਐਤਵਾਰ ਨੂੰ ਜਿਹੜਾ ਹੈਗਾ ਪੋਸ਼ਣ ਪਲੈਜ ਅਤੇ ਪੋਸ਼ਣ ਪੰਚਾਇਤ, ਦੋ ਕੰਮ ਜਿਹੜੇ ਆ ਉਹ ਆਪਾਂ ਸੰਡੇ ਕਰਨੇ ਹੈਗੇ ਆ। ਸੰਡੇ ਦੀ ਐਕਟੀਵਿਟੀ ਆਪਣੀ ਇਹ ਹੈਗੀ ਆ, ਪੋਸ਼ਣ ਪਲੈਜ, ਇੱਕ ਤਾਂ ਸਹੁੰ ਚੁੱਕਣੀ ਆ, ਇੱਕ ਪੋਸ਼ਣ ਪੰਚਾਇਤ ਜਿਹੜੀ ਆ ਉਹਦੀ ਜਿਹੜੀ ਆ ਪਿਕ ਕਰਨੀ ਹੈਗੀ ਆ, ਠੀਕ ਹੈ। ਅਤੇ ਉਸ ਤੋਂ ਬਾਅਦ ਹੈਗੀ ਆ ਸੈਕਿੰਡ ਡੇ, ਮੰਡੇ ਦੀ ਸਾਡੀ ਜਿਹੜੀ ਐਕਟੀਵਿਟੀ ਹੈਗੀ ਆ ਉਹ ਹੈਗੀ ਆ awareness about breast feeding। Breast feeding ਜਿਹੜੀ ਆ, ਦੁੱਧ ਪਿਲਾਊ ਮਾਵਾਂ ਦੇ ਨਾਲ ਆਪਾਂ ਮੀਟਿੰਗ ਕਰਕੇ ਜਿਹੜਾ ਆ ਅਵੇਅਰਨੈਸ ਦਾ ਜਿਹੜਾ ਕੈਂਪ ਲਗਾਉਣਾ ਹੈਗਾ ਅਤੇ ਹੋਮ ਵਿਜ਼ਿਟ ਕਰਨਾ ਨਾਲ। ਹੋਮ ਵਿਜ਼ਿਟ ਦੀ ਜਿਹੜੀ ਹੈਗੀ ਆ ਫੁੱਲ ਅਵੇਅਰਨੈਸ ਕਵਰੇਜ ਹੋਣੀ ਚਾਹੀਦੀ ਹੈ ਪ੍ਰੋਪਰ ਫੋਟੋਜ਼ ਦੇ ਨਾਲ। ਅਤੇ ਜਿਹੜਾ ਬ੍ਰੈਸਟ ਫੀਡਿੰਗ ਦੀ ਅਵੇਅਰਨੈਸ ਹੈਗੀ ਆ, ਉਹਦੇ ਵਿੱਚ ANM, local doctor, worker, supervisor ਸਾਰੇ ਜਿਹੜੇ ਹੈਗੇ ਆ ਉਹ ਮੌਜੂਦ ਹੋਣੇ ਚਾਹੀਦੇ ਆ, ਠੀਕ ਹੈ ਜੀ। ਇਹ 2 ਦਿਨ ਦੀਆਂ ਗਤੀਵਿਧੀਆਂ ਹੈਗੀਆਂ ਅਤੇ ਕਿਉਂਕਿ ਮੈਂ ਪਹਿਲਾਂ ਵੀਡੀਓ ਸ਼ੇਅਰ ਕੀਤੀ ਸੀ, ਉਹਦੇ ਅਨੁਸਾਰ ਜਿਹੜਾ ਸਾਰੇ ਪੰਜਾਬ ਦੇ ਵਿੱਚ ਆਪਾਂ ਜਿਹੜੀਆਂ ਐਕਟੀਵਿਟੀਜ਼ ਕਰਨੀਆਂ, ਉਹਦੇ ਅਨੁਸਾਰ ਮੈਂ ਸ਼ੇਅਰ ਕੀਤਾ ਸੀਗਾ। ਬਟ ਆਪਾਂ ਨੂੰ ਜਿਹੜੀਆਂ ਇੰਸਟਰਕਸ਼ਨਸ ਹੋਈਆਂ ਉਹਦੇ ਅਕੋਰਡਿੰਗ, ਕਿਉਂਕਿ ਆਪਣਾ ਜਿਹੜੀ ਰਿਪੋਰਟ ਆ ਜਾਊਗੀ, ਸੋ ਇਸ ਕਰਕੇ ਤੁਸੀਂ ਜਿਹੜੀਆਂ ਫਰੀਦਕੋਟ ਜ਼ਿਲ੍ਹੇ ਨੇ ਇਹਦੇ ਅਨੁਸਾਰ ਹੀ ਆਪਾਂ ਆਪਣੀਆਂ ਪਿਕਸ ਕਰਨੀਆਂ, ਇਹਦੇ ਅਨੁਸਾਰ ਹੀ ਆਪਾਂ ਐਕਟੀਵਿਟੀ ਕਰਕੇ ਭੇਜਣੀ ਆ। ਸੋ ਮੇਰੀ ਰਿਕੁਐਸਟ ਆ ਆਪਣੇ ਜ਼ਿਲ੍ਹੇ ਦੀਆਂ ਕੁੜੀਆਂ ਨੂੰ ਕਿ ਆਪਾਂ ਜਿਹੜਾ ਆ ਪੋਸ਼ਣ ਪਲੈਜ ਅਤੇ ਪੋਸ਼ਣ ਪੰਚਾਇਤ ਸੰਡੇ ਵਾਲੇ ਦਿਨ ਕਰਨਾ ਹੈਗਾ ਅਤੇ ਨੈਕਸਟ ਮੰਡੇ ਵਾਲੇ ਦਿਨ ਜਿਹੜਾ ਆਪਾਂ ਅਵੇਅਰਨੈਸ ਅਬਾਊਟ ਬ੍ਰੈਸਟ ਫੀਡਿੰਗ ਅਤੇ ਹੋਮ ਵਿਜ਼ਿਟ, ਇਹ ਦੋ ਐਕਟੀਵਿਟੀਆਂ ਕਰਨੀਆਂ। ਸੋ ਇਹ ਸੀ ਮੇਰੀ ਜਾਣਕਾਰੀ। ਜੇ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਆਪਣੇ ਜ਼ਿਲ੍ਹੇ ਦੀਆਂ ਕੁੜੀਆਂ ਨਾਲ ਸ਼ੇਅਰ ਜ਼ਰੂਰ ਕਰ ਦਿਓ ਤਾਂ ਕਿ ਉਹਨਾਂ ਤੱਕ ਜਿਹੜੀ ਇਹ ਨਿਊਜ਼ ਆ ਉਹ ਪਹੁੰਚ ਸਕੇ। ਧੰਨਵਾਦ।